ਕਿਤਾਬ bipran ki reet ton sach da marg ਭਾਗ ਸਤਵਾਂ, ਲੇਖਕ ਸਰਦਾਰ gurbaksh singh kala afghana. ਅੱਠਵੇਂ ਕਾਂਡ ਦਾ 31ਵਾਂ ਭਾਗ ਮਨ ਇਛੇ ਫਲ, 32ਵਾਂ ਭਾਗ ਮਨ ਹਠ ਕਰਮ ਅਤੇ 33ਵਾਂ ਭਾਗ ਮਨ ਜੀਤੈ ਜਗ ਜੀਤ। ਅਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨ ਨੂੰ ਕਾਮਨਾ ਦਾ ਅਣਮੁੱਕ ਭੰਡਾਰ ਮੰਨਿਆ ਗਿਆ ਹੈ। ਮਨ ਦੀਆਂ ਕਾਮਨਾ ਨੇ ਹੀ ਕਾਮਧੇਨੁ ਗਊ ਨੂੰ ਅਤੇ ਪਾਰਜਾਤ ਰੁੱਖ ਨੂੰ ਜਨਮ ਦਿੱਤਾ ਹੈ। ਮਨ ਕਾਮਨਾ ਤੀਰਥ ਜਾਇ ਬਸਿਓ, ਸਿਰ ਕਰਵਤ ਧਰਾਏ। ਪੰਨਾ 641। ਮਨ ਦੀ ਇੱਛਾ ਪੂਰੀ ਹੋ ਜਾਣੀ ਸਭ ਤੋਂ ਵੱਡੀ ਖੁਸ਼ੀ ਭਰਪੂਰ ਪ੍ਰਾਪਤੀ ਮੰਨੀ ਜਾਂਦੀ ਹੈ। ਮਨ ਦੀ ਇਸੇ ਲਾਲਸਾ ਦਾ ਵਰਣਨ ਗੁਰਬਾਣੀ ਵਿੱਚ ਮਨ ਇਛੇ ਫਲ ਦੇ ਜ਼ਿਕਰ ਨਾਲ ਕਈ ਥਾਈਂ ਕੀਤਾ ਹੈ। ਉਦਾਹਰਨ ਵਜੋਂ ਕੁਝ ਗੁਰੂ ਫਰਮਾਨ ਇਸ ਪ੍ਰਕਾਰ ਹਨ। ਅਨਾਥਾਂ ਨਾਥ ਦਿਆਲ ਸੁਖ ਸਾਗਰ, ਸਰਬ ਦੋਖ ਭੈ ਹਰਣੀ, ਮਨ ਬਾਂਛਤ ਚਿਤਵਤ ਨਾਨਕ ਦਾਸ ਪੇਖ ਜੀਵਾਂ ਪ੍ਰਭ ਚਰਣੀ। ਪੰਨਾ 1219। ਅਰਥ: ਹੇ ਅਨਾਥਾਂ ਦੇ ਨਾਥ ਪ੍ਰਭੂ, ਹੇ ਦਇਆ ਦੇ ਸੋਮੇ ਪ੍ਰਭੂ, ਹੇ ਸੁੱਖਾਂ ਦੇ ਸਮੁੰਦਰ, ਹੇ ਜੀਵਾਂ ਦੇ ਸਾਰੇ ਡਰ ਦੂਰ ਕਰਨ ਵਾਲੇ, ਤੇਰਾ ਦਾਸ ਤੇਰੇ ਦਰ ਤੋਂ ਇਹ ਮਨ ਮੰਗੀ ਮੁਰਾਦ ਚਾਹੁੰਦਾ ਹੈ ਕਿ ਹੇ ਪ੍ਰਭੂ, ਤੇਰੇ ਚਰਨਾਂ ਦਾ ਦਰਸ਼ਨ ਕਰਕੇ ਮੈਂ ਆਤਮਿਕ ਜੀਵਨ ਪ੍ਰਾਪਤ ਕਰਦਾ ਰਹਾਂ। ਨਾਦ ਬਿਨੋਦ ਆਨੰਦ ਕੋਡ ਪ੍ਰਿਅ ਪ੍ਰੀਤਮ ਸੰਗ ਬਨੇ, ਮਨ ਬਾਂਛਤ ਫਲ ਪਾਇਆ ਹਰ ਨਾਨਕ ਨਾਮ ਭਨੇ। ਪੰਨਾ 929। ਅਰਥ: ਹੇ ਨਾਨਕ, ਪਰਮਾਤਮਾ ਦਾ ਨਾਮ ਉਚਾਰਿਆਂ ਮਨ ਦੀਆਂ ਮੰਗੀਆਂ ਮੁਰਾਦਾਂ ਮਿਲ ਜਾਂਦੀਆਂ ਹਨ। ਪਿਆਰੇ ਪ੍ਰੀਤਮ ਪ੍ਰਭੂ ਦੇ ਚਰਨਾਂ ਵਿੱਚ ਜੁੜਿਆਂ ਮਾਨੋ ਅਨੇਕਾਂ ਰੰਗਾਂ, ਤਮਾਸ਼ਿਆਂ ਤੇ ਕੌਤਕਾਂ ਦੇ ਆਨੰਦ ਮਾਣ ਲਈਦੇ ਹਨ। ਧਿਆਨ ਰਹੇ ਕਿ ਮਨ ਮੰਗੀਆਂ ਮੁਰਾਦਾਂ ਦਾ ਭਾਵ ਮਾਇਕ ਪਦਾਰਥਾਂ ਦੀ ਮੰਗ ਨਾਲ ਜੋੜਨਾ ਗੁਰਮਤਿ ਦੀ ਖੰਡਨਾ ਹੈ। ਭਗਤ ਜਨਾਂ ਕੀ ਬੇਨਤੀ ਸੁਣੀ ਪ੍ਰਭ ਆਪ, ਰੋਗ ਮਿਟਾਏ ਜਿਵਾਲੀਅਨ, ਜਾ ਕਾ ਵੱਡ ਪ੍ਰਤਾਪ, ਦੋਖ ਹਮਾਰੇ ਬਖਸ਼ੀਅਨ, ਆਪਣੀ ਕਲ ਧਾਰੀ, ਮਨ ਬਾਂਛਤ ਫਲ ਦਿੱਤੀਆਂ, ਨਾਨਕ ਬਲਿਹਾਰੀ। ਪੰਨਾ 820। ਅਰਥ: ਜਿਸ ਪ੍ਰਭੂ ਦਾ ਸਭ ਤੋਂ ਵੱਡਾ ਤੇਜ ਪ੍ਰਤਾਪ ਹੈ, ਉਸ ਨੇ ਆਪਣੇ ਭਗਤਾਂ ਦੀ ਅਰਜ਼ੋਈ ਸਦਾ ਸੁਣੀ ਹੈ। ਉਹਨਾਂ ਦੇ ਅੰਦਰੋਂ ਮਾਇਆ ਦੀ ਉਪਜ, ਵਿਕਾਰਾਂ ਦਾ ਅਤੇ ਭਟਕਣਾ ਦਾ ਰੋਗ ਮਿਟਾ ਕੇ ਉਹਨਾਂ ਨੂੰ ਆਤਮਿਕ ਜੀਵਨ ਦੀ ਦਾਤ ਬਖਸ਼ੀ ਹੈ। ਹੇ ਪ੍ਰਭੂ, ਉਸ ਪ੍ਰਭੂ ਪਿਤਾ ਨੇ ਅਸਾਂ ਬੱਚਿਆਂ ਦੇ ਐਬ ਸਦਾ ਬਖਸ਼ੇ ਹਨ ਅਤੇ ਸਾਡੇ ਅੰਦਰ ਆਪਣੇ ਨਾਮ ਦੀ ਤਾਕਤ ਭਰੀ ਹੈ। ਹੇ ਨਾਨਕ, ਪ੍ਰਭੂ ਪਿਤਾ ਨੇ ਅਸਾਂ ਬੱਚਿਆਂ ਨੂੰ ਸਦਾ ਆਪਣੀ ਯਾਦ ਵਿੱਚ ਜੋੜ ਲੈਣ ਰੂਪੀ ਮਨ ਮੰਗੇ ਫਲ ਦਿੱਤੇ ਹਨ। ਉਹ ਪ੍ਰਭੂ ਤੋਂ ਸਦਾ ਸਦਕੇ ਜਾਣਾ ਚਾਹੀਦਾ ਹੈ।
ਜੇ ਅਸੀਂ ਪਹਿਲੀ ਤੁਕ ਅਰਥਾਂ ਸਮੇਤ ਨਾ ਲਿਖ ਕੇ ਕੇਵਲ ਦੂਜੀ ਤੁਕ ਦੇ ਅੱਖਰੀ ਅਰਥ ਕਰਦੇ ਤਾਂ ਮਨ ਬਾਂਛਤ ਫਲ ਦਾ ਅਰਥ ਮਾਇਕ ਪਦਾਰਥਾਂ ਦੀ ਮੰਗ ਨਾਲ ਜੋੜਿਆ ਜਾ ਸਕਦਾ ਸੀ, ਜੋ ਗੁਰਮਤਿ ਸਿਧਾਂਤ ਦੀ ਖੰਡਨਾ ਹੈ। ਹਰ ਗੁਣ ਗਾਵੋ ਸਦਾ ਸੋ ਭਾਈ, ਮਨ ਚਿੰਦੇ ਸਗਲੇ ਫਲ ਪਾਵੋ, ਜੀ ਕੈ ਸੰਗ ਸਹਾਈ। ਪੰਨਾ 623। ਅਰਥ, ਹੇ ਭਾਈ, ਸਦਾ ਪਿਆਰ ਨਾਲ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾਉਂਦੇ ਰਿਹਾ ਕਰੋ। ਸਿਫਤ ਸਲਾਹ ਦੀ ਬਰਕਤ ਨਾਲ ਪ੍ਰਭੂ ਦੇ ਦਰਸ਼ਨਾਂ ਵਾਲੇ ਮਨ ਮੰਗੇ ਫਲ ਪ੍ਰਭੂ ਦੇ ਦਰ ਤੋਂ ਪ੍ਰਾਪਤ ਕਰਦੇ ਰਹੋਗੇ। ਪਰਮਾਤਮਾ ਜਿੰਦ ਦੇ ਨਾਲ ਵਸਦਾ ਸਾਥੀ ਪ੍ਰਤੀਤ ਹੁੰਦਾ ਹੈ। ਕੋਟ ਅੱਗਾ ਸਭ ਨਾਸ ਹੋਏ, ਸਿਮਰਤ ਹਰ ਨਾਉ, ਮਨ ਚਿੰਦੇ ਫਲ ਪਾਈਐ, ਹਰ ਕੇ ਗੁਣ ਗਾਓ। ਜਨਮ ਮਰਨ ਭੈ ਕਟੀਐ, ਨਿਹਚਲ ਸਚ ਥਾਉ। ਪੂਰਬ ਹੋਵੇ ਲਿਖਿਆ, ਹਰ ਚਰਨ ਸਮਾਓ। ਕਰ ਕਿਰਪਾ ਪ੍ਰਭ ਰਾਖ ਲਿਓ, ਨਾਨਕ ਬਲ ਜਾਉ। ਪੰਨਾ 707। ਅਰਥ, ਪ੍ਰਭੂ ਦਾ ਨਾਮ ਸਿਮਰਿਆਂ ਕਰੋੜਾਂ ਪਾਪ ਸਾਰੇ ਦੇ ਸਾਰੇ ਨਾਸ਼ ਹੋ ਜਾਂਦੇ ਹਨ। ਪ੍ਰਭੂ ਦੀ ਸਿਫਤ ਸਲਾਹ ਕੀਤਿਆਂ ਮਨ ਇੱਛਤ ਫਲ ਪਾਈਦੇ ਹਨ। ਜੰਮਣ ਤੋਂ ਮਰਨ ਤੱਕ ਦੇ ਸਾਰੇ ਭਰਮ ਕੱਟੇ ਜਾਂਦੇ ਹਨ ਤੇ ਅਟਲ ਸੱਚੀ ਪਦਵੀ ਮਿਲ ਜਾਂਦੀ ਹੈ। ਪਰ ਪ੍ਰਭੂ ਦੇ ਚਰਨਾਂ ਵਿੱਚ ਸਮਾਈ ਤਾਂ ਹੀ ਹੁੰਦੀ ਹੈ ਜੋ ਧੁਰੋਂ ਮੱਥੇ ਤੇ ਭਾਗ ਲਿਖਿਆ ਹੋਵੇ। ਇਸ ਵਾਸਤੇ ਹੇ ਨਾਨਕ, ਪ੍ਰਭੂ ਅੱਗੇ ਅਰਦਾਸ ਕਰਕੇ, ਹੇ ਪ੍ਰਭੂ ਮਿਹਰ ਕਰ, ਮੈਨੂੰ ਪਾਪਾਂ ਤੋਂ ਬਚਾ ਲੈ, ਮੈਂ ਤੈਥੋਂ ਕੁਰਬਾਨ ਹਾਂ। ਕਾਮਨਾ ਕਰਨ ਵਾਲੇ ਮਨ ਨੂੰ ਮਾਇਕ ਪਦਾਰਥਾਂ ਮਗਰ ਭਟਕਣੋਂ ਰੋਕਣ ਦਾ ਯਤਨ ਕਰੀ ਰੱਖਣਾ ਗੁਰਮਤਿ ਹੈ। ਉੱਪਰ ਦਿੱਤੇ ਗੁਰੂ ਸ਼ਬਦਾਂ ਨੂੰ ਮਾਇਕ ਪਦਾਰਥਾਂ ਦੀ ਇੱਛਾ ਪੂਰੀ ਕਰਨ ਵਾਲੇ ਗੁਰੂ ਬਚਨ ਸਮਝਣਾ ਮਨ ਮਤ ਹੈ ਅਥਵਾ ਗੁਰਮਤਿ ਦੀ ਅਵਗਿਆ ਹੈ। ਮਾਇਆ ਦੀ ਪ੍ਰਾਪਤੀ ਲਈ ਨੇਕ ਕਮਾਈ ਕਰਨ ਦਾ ਉਪਦੇਸ਼ ਹੈ। ਕਮਾਈ ਕਰਨੀ ਛੱਡ ਛਡਾ ਕੇ ਉਚੇਚੀਆਂ ਵਿਧੀਆਂ ਦੁਆਰਾ ਪਾਠ ਕਰੀ ਜਾਣ ਦੀ ਸਿੱਖਿਆ ਦੇਣੀ ਅਤੇ ਪ੍ਰਭੂ ਦੀ ਹਜ਼ੂਰੀ ਵਿੱਚੋਂ ਮਾਇਕ ਪਦਾਰਥਾਂ ਦੀ ਪ੍ਰਾਪਤੀ ਲਈ ਲੰਮੀਆਂ ਲੰਮੀਆਂ ਅਰਦਾਸਾਂ ਕਰੀ ਜਾਣ ਦੇ ਢੰਗ ਦੱਸਣ ਵਾਲੇ ਲੋਕ ਮਹਾਂਪੁਰਖ ਨਹੀਂ, ਸਗੋਂ ਪਖੰਡੀ ਹਨ, ਠੱਗ ਹਨ। ਪ੍ਰਭੂ ਦੀ ਯਾਦ ਤੋਂ ਬਿਨਾਂ ਹੋਰ ਸਾਰੀਆਂ ਮਾਇਕ ਮੰਗਾਂ ਦੁੱਖਾਂ ਦਾ ਕਾਰਨ ਬਣਦੀਆਂ ਹਨ। ਮਨ ਕੀਆਂ ਇੱਛਾ ਪੂਰੀਆਂ, ਪਾਇਆ ਨਾਮ ਨਿਧਾਨ, ਅੰਤਰਜਾਮੀ ਸਦਾ ਸੰਗ, ਕਰਣੇ ਹਾਰ ਪਛਾਣ। ਗੁਰ ਪ੍ਰਸਾਦੀ ਮੁਖ ਉਜਲਾ, ਜਪ ਨਾਮ ਦਾਨ ਇਸ਼ਨਾਨ, ਕਾਮ ਕ੍ਰੋਧ ਲੋਭ ਬਿਨਸਿਆ, ਤਜਿਆ ਸਭ ਅਭਿਮਾਨ। ਪੰਨਾ 46। ਅਰਥ, ਗੁਰੂ ਦੇ ਸ਼ਬਦ ਵਿੱਚ ਜੁੜ ਕੇ ਜਿਹੜਾ ਮਨੁੱਖ ਪਰਮਾਤਮਾ ਦਾ ਨਾਮ ਖਜ਼ਾਨਾ ਲੱਭ ਲੈਂਦਾ ਹੈ, ਉਸ ਦੇ ਮਨ ਦੀਆਂ ਸਾਰੀਆਂ ਖਾਹਿਸ਼ਾਂ ਪੂਰੀਆਂ ਹੋ ਜਾਂਦੀਆਂ ਹਨ। ਭਾਵ ਉਸ ਦਾ ਮਨ ਦੁਨਿਆਵੀ ਵਾਸ਼ਨਾ ਪਿੱਛੇ ਦੌੜਨੋਂ ਹਟ ਜਾਂਦਾ ਹੈ। ਹਰੇਕ ਦੇ ਦਿਲ ਦੀ ਜਾਣਨ ਵਾਲਾ ਪਰਮਾਤਮਾ ਉਸ ਮਨੁੱਖ ਨੂੰ ਸਦਾ ਆਪਣੇ ਅੰਗ ਸੰਗ ਦਿਸਦਾ ਹੈ।
ਸਿਰਜਣਹਾਰ ਪ੍ਰਭੂ ਉਸ ਨੂੰ ਆਪਣਾ ਮਿੱਤਰ ਜਾਪਦਾ ਹੈ। ਗੁਰੂ ਦੀ ਕਿਰਪਾ ਨਾਲ ਪਰਮਾਤਮਾ ਦਾ ਨਾਮ ਜਪ ਕੇ, ਦੂਜਿਆਂ ਦੀ ਸੇਵਾ ਕਰਕੇ, ਪਵਿੱਤਰ ਆਚਰਨ ਬਣਾ ਕੇ ਉਸ ਦਾ ਮੂੰਹ ਚਮਕ ਉੱਠਦਾ ਹੈ। ਉਸ ਮਨੁੱਖ ਦੇ ਅੰਦਰੋਂ ਕਾਮ, ਕ੍ਰੋਧ, ਲੋਭ ਨਾਸ ਹੋ ਜਾਂਦਾ ਹੈ। ਉਹ ਮਨੁੱਖ ਅਹੰਕਾਰ ਉੱਕਾ ਛੱਡ ਦਿੰਦਾ ਹੈ। ਭਾਗ 32ਵਾਂ, ਮਨ ਹਠ ਕਰਮ। ਮਨ ਦੇ ਹਠ ਨਾਲ ਪਰਮਾਤਮਾ ਨੂੰ ਅਥਵਾ ਇਸ਼ਟ ਨੂੰ ਪ੍ਰਸੰਨ ਕਰਨ ਲਈ ਕੀਤੇ ਜਾਣ ਵਾਲੇ ਕਰਮਾਂ ਦਾ ਵੇਰਵਾ ਇਸ ਪੁਸਤਕ ਮਾਲਾ ਦੇ ਤੀਜੇ ਭਾਗ ਦੇ 6ਵੇਂ ਕਾਂਡ ਵਿੱਚ ਵਿਸਥਾਰ ਨਾਲ ਆ ਚੁੱਕਿਆ ਹੈ। ਮਨ ਪ੍ਰਤੀ ਇਸ ਅੱਡਰੇ ਵਿਚਾਰ ਵਿੱਚ ਵੀ ਮਨ ਦਾ ਇਹ ਪੱਖ ਲਿਖਣਾ ਫਰਜ਼ ਬਣਦਾ ਸੀ। ਇਸ ਲੇਖ ਵਿੱਚ ਪਾਠਕਾਂ ਨੂੰ ਨਵੇਂ ਗੁਰੂ ਬਾਣੀ ਸ਼ਬਦਾਂ ਤੋਂ ਜਾਣੂ ਕਰਾਇਆ ਜਾ ਰਿਹਾ ਹੈ। ਧਿਆਨ ਰੱਖਿਆ ਗਿਆ ਹੈ ਕਿ ਤੀਜੇ ਭਾਗ ਵਿੱਚ ਆਇਆ ਕੋਈ ਵੀ ਗੁਰਬਾਣੀ ਸ਼ਬਦ ਇਸ ਲੇਖ ਵਿੱਚ ਨਾ ਆਵੇ। ਧੂਣੀਆਂ ਤਪਾਉਣੀਆਂ, ਜਲ ਧਾਰੇ ਕਰਨੇ, ਇੱਕ ਥਾਂ ਇੱਕੋ ਹਾਲਤ ਵਿੱਚ ਖੜ੍ਹੇ ਰਹਿ ਕੇ ਸਰੀਰ ਦੇ ਅੰਗ ਨਾਕਾਰਾ ਕਰ ਲੈਣੇ, ਅੱਗ ਵਿੱਚ ਸੜ ਮਰਨਾ, ਮੌਨ ਧਾਰਨਾ, ਵਰਤ ਰੱਖਣੇ ਆਦਿ ਸਰੀਰ ਨੂੰ ਕਸ਼ਟ ਦੇਣ ਵਾਲੇ ਕਈ ਪ੍ਰਕਾਰ ਦੇ ਤਪ ਕਰਨੇ ਅਥਵਾ ਗੁਰਬਾਣੀ ਦੇ ਅਖੰਡ ਪਾਠ ਅਥਵਾ ਸੰਪਟ ਪਾਠ ਆਦਿ ਨਾਵਾਂ ਵਾਲੇ ਮੰਤਰ ਪਾਠ ਕਰਵਾਈ ਜਾਣ ਤੇ ਬੇਅੰਤ ਤਰ੍ਹਾਂ ਤੇ ਖਰਚੇ ਕਰੀ ਜਾਣ ਦਾ ਹਠ ਕਰੀ ਰੱਖਣਾ ਹਠ ਕਰਮ ਹਨ। ਗੁਰਮਤਿ ਅਨੁਸਾਰ ਅਜਿਹੇ ਸਾਰੇ ਫੋਕਟ ਕਰਮ ਹਨ। ਜੇ ਕਿਸੇ ਤਪੀ ਮਨੁੱਖ ਦਾ ਮਨ ਹਠ ਹਾਰ ਬੈਠੇ ਤਾਂ ਉਸ ਦਾ ਤਪ ਸਿਰੇ ਨਹੀਂ ਚੜ੍ਹਦਾ। ਆਪਣੇ ਇਸ਼ਟ ਦੀ ਪ੍ਰਸੰਨਤਾ ਹਾਸਲ ਕਰਨ ਲਈ ਇੱਕ ਦੂਜੇ ਨੂੰ ਵੇਖ ਕੇ ਅਜਿਹੇ ਕਰਮਾਂ ਦੁਆਰਾ ਆਪਣੀ ਅਰੋਗਤਾ ਨੂੰ ਨਸ਼ਟ ਕਰਕੇ ਸਦਾ ਲਈ ਦੁੱਖ ਸਹੇੜ ਬਹਿਣ ਵਾਲੇ ਅਤੇ ਮਨ ਕਰਕੇ ਹੰਕਾਰੀ ਬਣ ਜਾਣ ਵਾਲੇ ਮਨ ਹਠ ਕਰਮੀਆਂ ਬਾਰੇ ਗੁਰੂ ਫਰਮਾਨ ਇਸ ਪ੍ਰਕਾਰ ਹਨ। ਮਨ ਹਠ ਜੋ ਕਮਾਵੇ, ਤਿਲ ਨਾ ਲੇਖੈ ਪਾਵੇ, ਬਗਲ ਜਿਉ ਧਿਆਨ ਲਾਵੇ, ਮਾਇਆ ਰੇ ਧਾਰੀ। ਕੋਈ ਐਸੋ ਰੇ ਸੁੱਖਾਂ ਦਾਈ, ਪ੍ਰਭ ਦੀ ਕਥਾ ਸੁਨਾਈ, ਤਿਸ ਭੇਟੇ ਗਤ ਹੋਏ ਹਮਾਰੀ। ਪੰਨਾ 687। ਅਰਥ, ਜਿਹੜਾ ਮਨੁੱਖ ਮਨ ਦੇ ਹਠ ਨਾਲ ਕੋਈ ਕਥਿਤ ਧਰਮ ਕਰਮ ਵਾਲੀ ਘਾਲ ਕਰਦਾ ਹੈ, ਪਰਮਾਤਮਾ ਉਸ ਦੀ ਇਸ ਮਿਹਨਤ ਨੂੰ ਰਤਾ ਭਰ ਵੀ ਪ੍ਰਵਾਨ ਨਹੀਂ ਕਰਦਾ, ਕਿਉਂਕਿ ਹੇ ਭਾਈ, ਉਹ ਮਨੁੱਖ ਬਗਲੇ ਵਾਂਗ ਸਮਾਧੀ ਲਾ ਰਿਹਾ ਹੁੰਦਾ ਹੈ। ਆਪਣੇ ਮਨ ਵਿੱਚ ਉਹ ਮਾਇਆ ਦਾ ਮੋਹ ਹੀ ਟਿਕਾਈ ਰੱਖਦਾ ਹੈ। ਜੇ ਕੋਈ ਅਜਿਹਾ ਆਤਮਿਕ ਆਨੰਦ ਦਾਤਾ ਮਿਲ ਪਵੇ ਜਿਹੜਾ ਸਾਨੂੰ ਪਰਮਾਤਮਾ ਦੀ ਸਿਫਤ ਸਲਾਹ ਦੀ ਗੱਲ ਸੁਣਾਏ, ਤਾਂ ਉਸ ਨੂੰ ਮਿਲ ਕੇ ਸਾਡੀ ਆਤਮਿਕ ਅਵਸਥਾ ਉੱਚੀ ਹੋ ਸਕਦੀ ਹੈ। ਨਾਨਕ ਬੇੜੀ ਸੱਚ ਕੀ ਤਰੀਐ ਗੁਰ ਵਿਚਾਰ, ਇੱਕ ਆਵੇਂ ਇੱਕ ਜਾਵਹੀ ਪੂਰ ਭਰੇ ਅਹੰਕਾਰ। ਮਨ ਹਠ ਮਤੀ ਬੁੱਢੀਐ ਗੁਰਮੁਖ ਸੱਚ ਸੋ ਤਾਰ। ਪੰਨਾ 20। ਅਰਥ, ਹੇ ਨਾਨਕ, ਸੰਸਾਰ ਵਿੱਚ ਅਥਾਹ ਸਮੁੰਦਰ ਹੈ। ਜੇ ਗੁਰੂ ਦੀ ਸਿੱਖਿਆ ਤੇ ਤੁਰ ਕੇ ਸਿਮਰਨ ਦੀ ਬੇੜੀ ਬਣਾ ਲਈਏ ਤਾਂ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘ ਸਕੀਦਾ ਹੈ। ਪਰ ਅਨੇਕਾਂ ਹੀ ਹੰਕਾਰੀ ਜੀਵ ਜੋ ਆਪਣੀ ਹੀ ਅਕਲ ਦੇ ਮਾਣ ਵਿੱਚ ਰਹਿ ਕੇ ਕੁਰਾਹੇ ਪਏ ਜਨਮ ਮਰਨ ਦੇ ਗੇੜ ਵਿੱਚ ਪਏ ਰਹਿੰਦੇ ਹਨ, ਆਪਣੇ ਮਨ ਦੇ ਹੱਠ ਤੇ ਤੁਰਿਆਂ ਸੰਸਾਰ ਸਮੁੰਦਰ ਦੇ ਵਿਕਾਰਾਂ ਵਿੱਚ ਹੀ ਡੁੱਬਦੇ ਹਨ। ਜੋ ਮਨੁੱਖ ਗੁਰੂ ਦੇ ਦੱਸੇ ਰਾਹ ਤੇ ਤੁਰਦਾ ਹੈ, ਉਸ ਨੂੰ ਪਰਮਾਤਮਾ ਪਾਰ ਲੰਘਾ ਲੈਂਦਾ ਹੈ। ਲੋਕਾਂ ਵੱਲ ਵੇਖਾ ਵੇਖੀ ਜਿਹੜੇ ਸੜ ਮਰਨ ਵਿੱਚ ਆਪਣੀ ਕਲਿਆਣ ਮੰਨ ਬੈਠਦੇ ਹਨ, ਉਹਨਾਂ ਦਾ ਸੜ ਮਰਨਾ ਸਗੋਂ ਉਹਨਾਂ ਨੂੰ ਜਨਮ ਮਰਨ ਦੇ ਗੇੜ ਵਿੱਚ ਪਾਈ ਰੱਖਣ ਵਾਲਾ ਕੁਕਰਮ ਹੋ ਨਿਬੜਦਾ ਹੈ। ਦੇਖਾ ਦੇਖੀ ਮਨ ਹਠ ਜਲ ਜਾਈਐ, ਪ੍ਰਿਅ ਸੰਗ ਨ ਪਾਵੈ ਬਹੁ ਜੋਨ ਪਵਾਈਐ। ਪੰਨਾ 185। ਮਨ ਹਠ ਕਿਨੇ ਨਾ ਪਾਇਓ, ਸਭ ਥੱਕੇ ਕਰਮ ਕਮਾਏ। ਮਨ ਹਠ ਭੇਖ ਕਰ ਭਰਮ ਦੇ, ਦੁਖ ਪਾਇਆ ਦੂਜੇ ਭਾਏ। ਰਿੱਧ ਸਿੱਧ ਸਭ ਮੋਹ ਹੈ, ਨਾਮ ਨ ਵਸੈ ਮਨ ਆਏ। ਗੁਰ ਸੇਵਾ ਤੇ ਮਨ ਨਿਰਮਲ ਹੋਵੈ, ਅਗਿਆਨ ਅੰਧੇਰਾ ਜਾਏ। ਨਾਮ ਰਤਨ ਘਰ ਪ੍ਰਗਟ ਹੋਆ, ਨਾਨਕ ਸਹਿਜ ਸਮਾਏ। ਪੰਨਾ 593। ਅਰਥ, ਕਿਸੇ ਮਨੁੱਖ ਨੇ ਮਨ ਦੇ ਹਠ ਨਾਲ ਰੱਬ ਨੂੰ ਨਹੀਂ ਪਾਇਆ। ਸਾਰੇ ਜੀਵ ਭਾਵ ਕਈ ਮਨੁੱਖ ਹਠ ਨਾਲ ਕਰਮ ਕਰਕੇ ਓੜਕ ਥੱਕ ਗਏ ਹਨ। ਮਨ ਦੇ ਹਠ ਨਾਲ ਕਈ ਤਰ੍ਹਾਂ ਦੇ ਭੇਖ ਕਰ ਕਰਕੇ ਭਟਕਦੇ ਹਨ ਤੇ ਮਾਇਆ ਦੇ ਮੋਹ ਵਿੱਚ ਦੁੱਖ ਪਾਉਂਦੇ ਹਨ। ਰਿੱਧੀਆਂ ਤੇ ਸਿੱਧੀਆਂ ਵੀ ਨਰੋਲ ਮੋਹ ਰੂਪ ਹਨ। ਇਹਨਾਂ ਨਾਲ ਹਰੀ ਦਾ ਨਾਮ ਹਿਰਦੇ ਵਿੱਚ ਨਹੀਂ ਵਸ ਸਕਦਾ। ਸਤਿਗੁਰਾਂ ਦੀ ਦੱਸੀ ਸੇਵਾ ਨਾਲ ਮਨ ਸਾਫ਼ ਹੁੰਦਾ ਹੈ। ਹੇ ਨਾਨਕ, ਨਾਮ ਰੂਪੀ ਰਤਨ ਹਿਰਦੇ ਵਿੱਚ ਪ੍ਰਤੱਖ ਹੋ ਜਾਂਦਾ ਹੈ ਤੇ ਸਹਿਜ ਅਵਸਥਾ ਵਿੱਚ ਭਾਵ ਸਹਿਜੇ ਹੀ ਨਾਮ ਸਿਮਰਨ ਵਾਲੀ ਦਸ਼ਾ ਵਿੱਚ ਮਨੁੱਖ ਲੀਨ ਹੋ ਜਾਂਦਾ ਹੈ। ਮਨ ਹਠ ਤਰਫ ਨਾ ਜਿਪਈ ਜੇ ਬਹੁਤਾ ਘਾਲੇ, ਤਰਫ ਜਣੇ ਸਤ ਭਾਉ ਦੇ, ਜਨ ਨਾਨਕ ਸ਼ਬਦ ਵਿਚਾਰੇ। ਪੰਨਾ 787। 33ਵਾਂ ਭਾਗ ਮਨ ਜੀਤੈ ਜਗ ਜੀਤ। ਆਤਮ ਜੀਤਾ ਗੁਰਮਤਿ ਗੁਣ ਗਾਏ ਗੋਬਿੰਦ, ਸੰਤ ਪ੍ਰਸਾਦੀ ਭੈ ਮਿਟੇ, ਨਾਨਕ ਬਿਨਸੀ ਚਿੰਦ। ਪੰਨਾ 299। ਜੋਗ ਸਾਧਨਾ ਨਾਲ ਮਨ ਨੂੰ ਵਸ ਵਿੱਚ ਕਰ ਲੈਣ ਦਾ ਅਡੰਬਰ ਰਚਾਈ ਫਿਰਦੇ ਜੋਗੀਆਂ ਦੇ ਭੇਖ ਨੂੰ ਸਤਿਗੁਰਾਂ ਨੇ ਪਸੰਦ ਨਹੀਂ ਕੀਤਾ। ਭਟਕਣਾ ਵਿੱਚ ਪਏ ਜੋਗੀਆਂ ਦੇ 12 ਫਿਰਕਿਆਂ ਵਿੱਚੋਂ ਸਭ ਤੋਂ ਕਥਿਤ ਉੱਚੇ ਫਿਰਕੇ ਵਾਲੇ ਆਏ ਪੰਥੀਏ ਭੇਖੀ ਜੋਗੀਆਂ ਦੇ ਭੇਖ ਨੂੰ ਜਪ ਬਾਣੀ ਵਿੱਚ ਹੀ ਰੱਦ ਕਰਕੇ ਸਤਿਗੁਰਾਂ ਨੇ ਬੜੇ ਮਿੱਠੇ ਸ਼ਬਦਾਂ ਵਿੱਚ ਮਨ ਨੂੰ ਜਿੱਤਣ ਦਾ ਉਪਦੇਸ਼ ਦਿੱਤਾ ਹੈ। ਮੁੰਦਾ ਸੰਤੋਖ ਸ਼ਰਮ ਪਤ ਝੋਲੀ ਧਿਆਨ ਕੀ ਕਰੇ ਵਿਭੂਤ, ਖਿੰਥਾ ਕਾਲ ਕੁਵਾਰੀ ਕਾਇਆ ਜੁਗਤ ਡੰਡਾ ਪ੍ਰਤੀਤ। ਆਈ ਪੰਥੀ ਸਗਲ ਜਮਾਤੀ ਮਨ ਜੀਤੈ ਜਗ ਜੀਤ, ਆਦੇਸ ਤਸੈ ਆਦੇਸ ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ। ਪੰਨਾ 6।
ਅਰਥ, ਹੇ ਜੋਗੀ, ਜੇ ਤੂੰ ਸੰਤੋਖ ਨੂੰ ਆਪਣੀਆਂ ਮੁੰਦਰਾਂ ਬਣਾਵੇਂ ਅਤੇ ਮਿਹਨਤ ਘਾਲ ਕਮਾਈ ਨੂੰ ਖੱਪਰ ਤੇ ਝੋਲੀ ਬਣਾ ਲਵੇਂ ਅਤੇ ਗੋਹਿਆਂ ਲੱਕੜਾਂ ਆਦਿ ਦੀ ਸੁਆਹ ਮਲੀ ਫਿਰਨ ਦੇ ਥਾਂ ਅਕਾਲ ਪੁਰਖ ਦੇ ਧਿਆਨ ਦੀ ਸੁਆਹ ਪਿੰਡੇ ਤੇ ਮਲੋ। ਮੌਤ ਦਾ ਭਉ ਤੇਰੀ ਗੋਦੜੀ ਹੋਵੇ, ਸਰੀਰ ਨੂੰ ਵਿਕਾਰਾਂ ਤੋਂ ਬਚਾ ਕੇ ਕੁਆਰੀ ਕਾਇਆ ਰੱਖਣਾ ਤੇਰੇ ਲਈ ਜੋਗ ਦੀ ਰਹਿਤ ਤੇ ਸ਼ਰਧਾ ਨੂੰ ਡੰਡਾ ਬਣਾਵੇਂ ਤਾਂ ਅੰਦਰੋਂ ਕੂੜ ਦੀ ਕੰਧ ਟੁੱਟ ਸਕਦੀ ਹੈ। ਜੋ ਮਨੁੱਖ ਸਾਰੀ ਸ੍ਰਿਸ਼ਟੀ ਦੇ ਜੀਵਾਂ ਨੂੰ ਆਪਣੇ ਸੱਜਣ ਮਿੱਤਰ ਸਮਝਦਾ ਹੈ, ਅਸਲ ਵਿੱਚ ਉਹੀ ਆਈ ਪੰਥ ਵਾਲਾ ਹੈ। ਜੇ ਆਪਣਾ ਮਨ ਜਿੱਤਿਆ ਜਾਵੇ ਤਾਂ ਸਾਰਾ ਜਗਤ ਹੀ ਜਿੱਤਿਆ ਜਾਂਦਾ ਹੈ। ਭਾਵ ਤਾਂ ਜਗਤ ਦੀ ਮਾਇਆ ਪਰਮਾਤਮਾ ਤੋਂ ਵਿਛੋੜ ਨਹੀਂ ਸਕਦੀ। ਕੇਵਲ ਉਸ ਅਕਾਲ ਪੁਰਖ ਨੂੰ ਪ੍ਰਣਾਮ ਕਰੋ ਜੋ ਸਭ ਦਾ ਮੁੱਢ ਹੈ, ਜੋ ਸ਼ੁੱਧ ਸਰੂਪ ਹੈ, ਜਿਸ ਦਾ ਕੋਈ ਮੁੱਢ ਨਹੀਂ ਲੱਭ ਸਕਦਾ, ਜੋ ਨਾਸ਼ ਰਹਿਤ ਹੈ ਅਤੇ ਜੋ ਸਦਾ ਹੀ ਇੱਕੋ ਜਿਹਾ ਰਹਿੰਦਾ ਹੈ। ਜਟਾ ਭਸਮ ਲੇਪਨ ਕੀਆ, ਕਹਾ ਗੁਫਾ ਮੈਂ ਬਾਸ, ਮਨ ਜੀਤੇ ਜਗ ਜੀਤਿਆ, ਜਾਂ ਤੇ ਵਿਖਿਆ ਤੇ ਹੋਏ ਉਦਾਸ। ਪੰਨਾ 1103। ਅਰਥ, ਜੇ ਜਟਾਂ ਧਾਰ ਕੇ ਉਹਨਾਂ ਨੂੰ ਸੁਆਹ ਲਿੰਬ ਲਈ ਜਾਂ ਘਰ ਘਾਟ ਤਿਆਗ ਕੇ ਕਿਸੇ ਗੁਫਾ ਵਿੱਚ ਜਾ ਡੇਰਾ ਲਾਇਆ ਤਾਂ ਵੀ ਕੀ ਹੋਇਆ? ਮਾਇਆ ਦਾ ਮੋਹ ਇਸ ਤਰ੍ਹਾਂ ਖਲਾਸੀ ਨਹੀਂ ਕਰਦਾ। ਜਿਨ੍ਹਾਂ ਨੇ ਆਪਣੇ ਮਨ ਨੂੰ ਜਿੱਤ ਲਿਆ ਹੈ, ਉਹਨਾਂ ਨੇ ਮਾਨੋ ਸਾਰੇ ਜਗਤ ਨੂੰ ਜਿੱਤ ਲਿਆ, ਕਿਉਂਕਿ ਮਨ ਜਿੱਤਣ ਨਾਲ ਮਾਇਆ ਤੋਂ ਉਪਰਾਮ ਹੋਈਦਾ ਹੈ। ਜਿਸ ਮਨ ਨੇ ਵੱਡੇ ਵੱਡੇ ਕਥਿਤ ਦੇਵੀ ਦੇਵਤਿਆਂ ਅਤੇ ਬੜੇ ਪੁੱਗੇ ਹੋਏ ਸਾਧਾਂ, ਸੰਤਾਂ ਅਥਵਾ ਤਪੀਆਂ ਨੂੰ ਕੁਰਾਹੇ ਪਾ ਦਿੱਤਾ, ਆਪ ਹੁਦਰੇ ਅਤੇ ਮੂੰਹ ਜ਼ੋਰ ਮਨ ਨਾਲ ਜੂਝ ਕੇ ਇਸ ਨੂੰ ਜਿੱਤਣਾ ਹੈ। ਮਨ ਸਿਉ ਜੂਝ ਮਰੇ ਪ੍ਰਭ ਪਾਏ, ਮਨਸਾ ਮਨੇ ਸਮਾਏ, ਨਾਨਕ ਕਿਰਪਾ ਕਰੇ ਜਗ ਜੀਵਨ, ਸਹਿਜ ਪਾਏ ਲਿਵ ਲਾਏ। ਪੰਨਾ 353। ਅਰਥ, ਜਿਹੜਾ ਮਨੁੱਖ ਆਪਣੇ ਮਨ ਨਾਲ ਤਗੜਾ ਟਾਕਰਾ ਕਰਕੇ ਹਉਮੈ ਵੱਲੋਂ ਮਰ ਜਾਂਦਾ ਹੈ, ਭਾਵ ਹਉਮੈ ਮੁਕਾ ਲੈਂਦਾ ਹੈ, ਮਨ ਦੇ ਫੁਰਨੇ ਮਨ ਦੇ ਅੰਦਰ ਹੀ ਪ੍ਰਭੂ ਦੀ ਯਾਦ ਵਿੱਚ ਲੀਨ ਕਰ ਦਿੰਦਾ ਹੈ, ਉਹ ਪ੍ਰਭੂ ਨੂੰ ਪਾ ਲੈਂਦਾ ਹੈ। ਹੇ ਨਾਨਕ, ਜਗਤ ਦਾ ਜੀਵਨ ਪ੍ਰਭੂ ਜਿਸ ਮਨੁੱਖ ਉੱਤੇ ਮਿਹਰ ਕਰਦਾ ਹੈ, ਉਹ ਅਡੋਲ ਚਿੱਤ ਰਹਿ ਕੇ ਪ੍ਰਭੂ ਚਰਨਾਂ ਵਿੱਚ ਜੁੜਿਆ ਰਹਿੰਦਾ ਹੈ। ਨਾਣਾ ਰਣ ਤੇ ਸੀਝੀਐ, ਆਤਮ ਜੀਤੈ ਕੋਏ, ਹਉਮੈ ਅਨਸਿਉ ਲਰ ਮਰੇ, ਸੋ ਸ਼ੋਭਾ ਦੂ ਹੋਏ, ਮਣੀ ਮਟਾਏ ਜੀਵਤ ਮਰੇ, ਗੁਰ ਪੂਰੇ ਉਪਦੇਸ਼, ਮਨੁਆ ਜੀਤੇ ਹਰ ਮਿਲੇ, ਤੈ ਸੂਰ ਤਨ ਵੇਸ, ਨਾ ਕੋ ਜਾਣੇ ਆਪਣੋ, ਏਕੈ ਟੇਕ ਆਧਾਰ, ਰੈਣ ਦਿਨਸ ਸਿਮਰਤ ਰਹੇ, ਸੋ ਪ੍ਰਭ ਪੁਰਖ ਅਪਾਰ, ਰੇਣ ਸਗਲ ਇਆ ਮਨ ਕਰੇ, ਏਉ ਕਰਮ ਕਮਾਏ, ਹੁਕਮੈ ਬੂਝੈ ਸਦਾ ਸੁਖ, ਨਾਨਕ ਲਿਖਿਆ ਪਾਏ। ਪੰਨਾ 256। ਅਰਥ, ਇਸ ਜਗਤ ਰਣ ਭੂਮੀ ਵਿੱਚ ਹਉਮੈ ਨਾਲ ਹੋ ਰਹੇ ਜੰਗ ਵਿੱਚ ਤਦੋਂ ਹੀ ਸਫਲ ਹੋਈਦਾ ਹੈ ਜੇ ਮਨੁੱਖ ਮਨ ਨੂੰ ਜਿੱਤ ਲਏ। ਜਿਹੜਾ ਮਨੁੱਖ ਹਉਮੈ ਤੇ ਦਵੈਤ ਨਾਲ ਟਾਕਰਾ ਕਰਕੇ ਹਉਮੈ ਨੂੰ ਮੁਕਾ ਲੈਂਦਾ ਹੈ, ਸੰਸਾਰਕ ਸੰਘਰਸ਼ ਵਿੱਚ ਉਹੀ ਦੋਹਾਂ ਹੱਥਾਂ ਨਾਲ ਦੋ ਤਲਵਾਰਾਂ ਚਲਾਉਣ ਵਾਲਾ ਅਜਿੱਤ ਸੂਰਮਾ ਹੈ। ਜਿਹੜਾ ਮਨੁੱਖ ਸੰਸਾਰਕ ਵਾਸ਼ਨਾ ਵੱਲੋਂ ਅਜਿੱਤ ਹੋ ਜਾਂਦਾ ਹੈ, ਆਪਣੇ ਮਨ ਨੂੰ ਜਿੱਤ ਲੈਂਦਾ ਹੈ, ਮਨ ਨੂੰ ਆਪਣੇ ਵੱਸ ਵਿੱਚ ਕਰ ਲੈਂਦਾ ਹੈ, ਉਹ ਮਨੁੱਖ ਪਰਮਾਤਮਾ ਨੂੰ ਮਿਲ ਪੈਂਦਾ ਹੈ। ਸੰਸਾਰਕ ਰਣ ਭੂਮੀ ਵਿੱਚ ਉਸੇ ਦਾ ਵੇਸ਼, ਵਰਦੀ ਪਹਿਰਾਵਾ ਸੂਰਮਿਆਂ ਵਾਲਾ ਸਮਝੋ। ਹੇ ਨਾਨਕ, ਜਿਹੜਾ ਮਨੁੱਖ ਇੱਕ ਪ੍ਰਭੂ ਦਾ ਆਸਰਾ ਪਰਨਾ ਲੈਂਦਾ ਹੈ, ਕਿਸੇ ਹੋਰ ਨੂੰ ਆਪਣਾ ਆਸਰਾ ਨਹੀਂ ਸਮਝਦਾ, ਸਰਬ ਵਿਆਪਕ ਬੇਅੰਤ ਪ੍ਰਭੂ ਨੂੰ ਦਿਨ ਰਾਤ ਹਰ ਵੇਲੇ ਸਿਮਰਦਾ ਰਹਿੰਦਾ ਹੈ, ਆਪਣੇ ਇਸ ਮਨ ਨੂੰ ਸਭਨਾਂ ਦੀ ਚਰਨ ਧੂੜ ਬਣਾਉਂਦਾ ਹੈ। ਜਿਹੜਾ ਮਨੁੱਖ ਇਹ ਕਰਮ ਕਮਾਉਂਦਾ ਹੈ, ਉਹ ਪਰਮਾਤਮਾ ਦੀ ਰਜ਼ਾ ਨੂੰ ਸਮਝ ਲੈਂਦਾ ਹੈ, ਸਦਾ ਆਤਮਿਕ ਆਨੰਦ ਮਾਣਦਾ ਹੈ। ਪਿਛਲੇ ਕੀਤੇ ਭਲੇ ਕਰਮਾਂ ਦਾ ਲੇਖ ਉਸ ਦੇ ਮੱਥੇ ਉੱਤੇ ਉਘੜ ਪੈਂਦਾ ਹੈ। ਜਿਸ ਕੋ ਸ਼ਬਦ ਬਸਾਵੈ ਅੰਤਰ, ਚੂਕੈ ਤਿਸੈ ਪਿਆਸਾ, ਹੁਕਮੈ ਬੂਝੇ ਚੌਪੜ ਖੇਲੇ, ਮਨ ਜਿਣ ਢਾਲੈ ਪਾਸਾ। ਪੰਨਾ 793। ਅਰਥ, ਜਿਸ ਮਨੁੱਖ ਦੇ ਮਨ ਵਿੱਚ ਪ੍ਰਭੂ ਆਪਣੀ ਸਿਫਤ ਸਲਾਹ ਦੀ ਬਾਣੀ ਵਸਾਉਂਦਾ ਹੈ, ਉਸ ਦੀ ਮਾਇਆ ਦੀ ਪਿਆਸ ਮਿਟ ਜਾਂਦੀ ਹੈ। ਉਹ ਮਨੁੱਖ ਪ੍ਰਭੂ ਦੀ ਰਜ਼ਾ ਨੂੰ ਸਮਝ ਲੈਂਦਾ ਹੈ। ਰਜ਼ਾ ਵਿੱਚ ਰਾਜ਼ੀ ਰਹਿਣ ਦਾ ਚੌਪੜ ਉਹ ਖੇਡਦਾ ਹੈ। ਮਨ ਨੂੰ ਜਿੱਤ ਕੇ ਪਾਸਾ ਸੁੱਟਦਾ ਹੈ। ਭਾਵ ਮਨ ਨੂੰ ਜਿੱਤਣਾ ਉਸ ਲਈ ਚੌਪੜ ਦੀ ਖੇਡ ਵਿੱਚ ਪਾਸਾ ਸੁੱਟਣਾ ਹੈ। ਸੇਈ ਮੁਕਤ ਜੇ ਮਨ ਜਿਣੈ, ਫਿਰ ਧਾਤ ਨਾ ਲਾਗੇ ਆਏ, ਦਸਵੇਂ ਦਵਾਰ ਰਹਿਤ ਕਰੇ, ਤ੍ਰਿਭਵਨ ਸੋਝੀ ਪਾਏ। ਪੰਨਾ 490। ਅਰਥ, ਜਿਹੜੇ ਮਨੁੱਖ ਆਪਣਾ ਮਨ ਜਿੱਤ ਲੈਂਦੇ ਹਨ, ਉਹ ਮਾਇਆ ਦੇ ਬੰਧਨਾਂ ਤੋਂ ਆਜ਼ਾਦ ਹੋ ਜਾਂਦੇ ਹਨ। ਉਹਨਾਂ ਉੱਤੇ ਮੁੜ ਮਾਇਆ ਆਪਣਾ ਜ਼ੋਰ ਨਹੀਂ ਪਾ ਸਕਦੀ। ਜੋ ਵੀ ਮਨੁੱਖ ਇੰਦਰੀਆਂ ਦੀ ਪਹੁੰਚ ਤੋਂ ਉਤਾਂਹ ਚਿੱਤ ਆਕਾਸ਼ ਵਿੱਚ ਉੱਚੇ ਆਤਮਿਕ ਮੰਡਲ ਵਿੱਚ ਆਪਣੀ ਰਿਹਾਇਸ਼ ਬਣਾ ਲੈਂਦਾ ਹੈ, ਉਸ ਨੂੰ ਤਿੰਨ ਭਵਨਾਂ ਵਿੱਚ ਵਿਆਪਕ ਪ੍ਰਭੂ ਦੀ ਸਮਝ ਪੈ ਜਾਂਦੀ ਹੈ। ਗੁਰਮੁਖ ਮਨ ਜੀਤਾ ਹਉਮੈ ਮਾਰ, ਗੁਰਮੁਖ ਸਾਚ ਰਖਿਆ ਉਰ ਧਾਰ, ਗੁਰਮੁਖ ਜਗ ਜੀਤਾ ਜਮਕਾਲ ਮਾਰ ਬਿਦਾਰ, ਗੁਰਮੁਖ ਦਰਗਾਹ ਨਾ ਆਵੇ ਹਾਰ, ਗੁਰਮੁਖ ਮੇਲ ਮਿਲਾਏ ਸੋ ਜਾਣੈ, ਨਾਨਕ ਗੁਰਮੁਖ ਸ਼ਬਦ ਪਛਾਣੇ। ਕਿਤਾਬ bipran ki reet ton sach da marg, ਭਾਗ 7ਵਾਂ, ਲੇਖਕ ਸਰਦਾਰ gurbaksh singh kala afghana, 8ਵੇਂ ਕਾਂਡ ਦਾ 31ਵਾਂ, 32ਵਾਂ ਅਤੇ 33ਵਾਂ ਭਾਗ। ਆਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।